ਸਾਨੂੰ ਦੁਆ ਕਰਨਾ ਸਿਖਾਓ, ਜਿੱਦਾਂ ਯੂਹੰਨਾ ਨੇ ਆਪਣੇ ਚੇਲਿਆਂ ਨੂੰ ਸਿਖਾਇਆ।
ਜਦੋਂ ਦੁਆ ਕਰੋ ਤੇ ਕਹੋ, ਐ ਸਾਡੇ ਪਿਤਾ ਜੋ ਸਵਰਗ ਵਿੱਚ ਏਂ, ਤੇਰਾ ਨਾਂ ਪਵਿੱਤਰ ਮੰਨਿਆ ਜਾਏ, ਤੇਰੀ ਪਾਤਸ਼ਾਹੀ ਆਏ, ਜਿਵੇਂ ਅਸਮਾਨ ਤੇ ਉਦਾਂ ਹੀ ਧਰਤੀ ਤੇ ਤੇਰੀ ਮਰਜ਼ੀ ਪੂਰੀ ਹੋਵੇ। ਸਾਡੇ ਰੋਜ਼ ਭਰ ਦੀ ਰੋਟੀ ਸਾਨੂੰ ਦੇ ਤੇ ਸਾਡੇ ਪਾਪ ਬਖਸ਼, ਜਿਵੇਂ ਅਸੀਂ ਆਪਣੇ ਕਸੂਰਵਾਰਾਂ ਨੂੰ ਬਖਸ਼ਦੇ ਹਾਂ, ਤੇ ਸਾਨੂੰ ਅਜ਼ਮਾਇਸ਼ 'ਚ ਨਾ ਪੈਣ ਦੇ, ਪਰ ਬੁਰਾਈ ਤੋਂ ਬਚਾ। ਮੰਗੋ ਤਾਂ ਤੁਹਾਨੂੰ ਦਿੱਤਾ ਜਾਏਗਾ, ਢੂੰਡੋ ਤੇ ਤੁਸੀਂ ਪਾਓਗੇ, ਖੜਕਾਓ ਤੇ ਤੁਹਾਡੇ ਵਾਸਤੇ ਬੂਹਾ ਖੋਲ੍ਹ ਦਿੱਤਾ ਜਾਏਗਾ। ਕਿਉਂ ਜੇ ਜਿਹੜਾ ਮੰਗਦਾ ਹੈ ਉਹਨੂੰ ਮਿਲਦਾ ਹੈ, ਜਿਹੜਾ ਢੂੰਡਦਾ ਹੈ ਉਹ ਪਾਉਂਦਾ ਹੈ, ਜਿਹੜਾ ਖੜਕਾਉਂਦਾ ਹੈ ਉਸੇ ਲਈ ਬੂਹਾ ਖੁੱਲ੍ਹਦਾ ਹੈ। <laughs> ਤੁਹਾਡੇ ਚੋਂ ਕਿਹੜਾ ਐਸਾ ਪਿਤਾ ਵੇ ਜਿਹੜਾ ਆਪਣੇ ਪੁੱਤ ਨੂੰ ਅੰਡਾ ਮੰਗਣ ਤੇ ਬਿੱਛੂ ਦਵੇ ਤੇ ਮੱਛੀ ਮੰਗਣ ਤੇ ਉਹਨੂੰ ਸੱਪ ਦਵੇ? ਜੇ ਤੁਸੀਂ ਇੰਨੇ ਬੁਰੇ ਹੋ ਕੇ ਆਪਣੇ ਬੱਚਿਆਂ ਨੂੰ ਚੰਗੀਆਂ ਚੀਜ਼ਾਂ ਦੇਣਾ ਚਾਹੁੰਦੇ ਹੋ, ਤਾਂ ਇਹ ਕਿੱਡੀ ਵੱਡੀ ਗੱਲ ਏ ਕਿ ਤੁਹਾਡਾ ਅਸਮਾਨੀ ਪਿਤਾ ਆਪਣੇ ਮੰਗਣ ਵਾਲਿਆਂ ਨੂੰ ਪਾਕ ਰੂਹ ਦੇਵੇਗਾ। ਮੈਂ ਕਹਿੰਦਾ ਵਾਂ, ਆਪਣੀ ਜ਼ਿੰਦਗੀ 'ਚ ਫਿਕਰ ਨਾ ਕਰੋ ਕਿ ਤੁਸੀਂ ਕੀ ਖਾਓਗੇ, ਨਾ ਤਨ ਦੀ ਕਿ ਕੀ ਪਹਿਨੋਗੇ, ਕਿਉਂਕਿ ਜ਼ਿੰਦਗੀ ਰੋਟੀ ਤੋਂ ਤੇ ਤਨ ਕੱਪੜੇ ਤੋਂ ਵੱਧ ਕੇ ਹੈ। ਕਾਵਾਂ ਤੇ ਧਿਆਨ ਦਿਓ, ਉਹ ਨਾ ਤੇ ਬੀਜਦੇ ਨੇ ਤੇ ਨਾ ਹੀ ਕੱਟਦੇ ਨੇ, ਨਾ ਹੀ ਉਹਨਾਂ ਦੀਆਂ ਭੜੋਲੀਆਂ ਨੇ, ਤਾਂ ਵੀ ਰੱਬ ਉਹਨਾਂ ਨੂੰ ਪਾਲਦਾ ਹੈ। ਫਿਰ ਤੁਸੀਂ ਤੇ ਪੰਛੀਆਂ ਤੋਂ ਕਿੰਨੇ ਵੱਧ ਕੀਮਤੀ ਹੋ। ਤੁਹਾਡੇ ਚੋਂ ਕਿਹੜਾ ਫਿਕਰ ਕਰਕੇ ਆਪਣੀ ਉਮਰ ਦੇ 2 ਦਿਨ ਵਧਾ ਸਕਦਾ ਹੈ? ਤੁਸੀਂ ਇੰਨਾ ਛੋਟਾ ਕੰਮ ਨਹੀਂ ਕਰ ਸਕਦੇ ਤਾਂ ਬਾਕੀ ਫਿਕਰ ਕਿਉਂ ਕਰਦੇ ਹੋ? ਸੌਸਨ ਦੇ ਫੁੱਲਾਂ ਵੱਲ ਵੇਖੋ ਕਿਵੇਂ ਵੱਧਦੇ ਨੇ, ਨਾ ਉਹ ਕੋਈ ਮਿਹਨਤ ਕਰਦੇ ਨੇ ਤੇ ਨਾ ਹੀ ਬੁਣਦੇ ਨੇ। ਫੇਰ ਵੀ ਸੁਲੇਮਾਨ ਰਾਜਾ ਆਪਣੀ ਸ਼ਾਨ 'ਚ ਉਹਨਾਂ ਜਿਹਾ ਇੱਕ ਵੀ ਕੱਪੜਾ ਨਾ ਪਾ ਸਕਿਆ। ਜੇ ਰੱਬ ਜੰਗਲੀ ਘਾਹ ਨੂੰ, ਜਿਹੜਾ ਅੱਜ ਵੇ ਤੇ ਕੱਲ੍ਹ ਅੱਗ ਵਿੱਚ ਸੁੱਟਿਆ ਜਾਵੇਗਾ, ਐਸਾ ਪਾਉਂਦਾ ਹੈ, ਤਾਂ ਕਿੰਨਾ ਜ਼ਰੂਰੀ ਹੈ ਕਿ ਤੁਹਾਨੂੰ ਵੀ ਪਹਿਨਾਏਗਾ। ਓ ਘੱਟ ਯਕੀਨੀਓ।
ਸਾਡਾ ਯਕੀਨ ਵਧਾਓ।
ਜੇ ਤੁਹਾਡਾ ਯਕੀਨ ਰਾਈ ਦੇ ਦਾਣੇ ਜਿੰਨਾ ਵੀ ਹੁੰਦਾ, ਤਾਂ ਤੁਸੀਂ ਇਸ ਰੁੱਖ ਨੂੰ ਕਹਿੰਦੇ ਕਿ ਆਪਣੇ ਆਪ ਜੜ ਸਮੇਤ ਉਖੜ ਕੇ ਸਮੁੰਦਰ 'ਚ ਜਾ ਲੱਗ, ਤਾਂ ਉਹ ਤੁਹਾਡੀ ਮੰਨ ਲੈਂਦਾ।
ਪਾਪ 'ਚ ਪੈਣ ਦੀ ਅਜ਼ਮਾਇਸ਼ ਤਾਂ ਜ਼ਰੂਰ ਆਉਂਦੀ ਹੈ, ਪਰ ਹਾਏ ਉਸ ਤੇ ਜਿਹਦੀ ਵਜ੍ਹਾ ਨਾਲ ਆਉਂਦੀ ਹੈ। ਇਹਦੇ ਨਾਲੋਂ ਤਾਂ ਬਿਹਤਰ ਹੁੰਦਾ ਜੇ ਉਹਦੇ ਗਲੇ 'ਚ ਚੱਕੀ ਦਾ ਪੁੜ ਬੰਨ੍ਹ ਕੇ ਸਮੁੰਦਰ 'ਚ ਸਿੱਟਿਆ ਜਾਂਦਾ, ਜਿਹੜਾ ਇਹਨਾਂ ਛੋਟਿਆਂ 'ਚੋਂ ਇੱਕ ਲਈ ਵੀ ਪਾਪ ਦਾ ਕਾਰਨ ਬਣਦਾ। ਰੱਬ ਦੀ ਪਾਤਸ਼ਾਹੀ ਕਿਹਦੇ ਵਾਂਗ ਹੈ? ਉਹ ਇੰਜ ਹੈ, ਇੱਕ ਮਨੁੱਖ ਰਾਈ ਦੇ ਦਾਣੇ ਨੂੰ ਲੈ ਕੇ ਆਪਣੀ ਪੈਲੀ 'ਚ ਬੀਜਦਾ ਹੈ। ਬੂਟਾ ਵਧ ਕੇ ਦਰਖਤ ਬਣਦਾ ਹੈ, ਤਾਂ ਅਸਮਾਨ ਦੇ ਪੰਛੀ ਉਹਦੀ ਟਾਹਣੀਆਂ ਤੇ ਆਪਣੇ ਆਲ੍ਹਣੇ ਬਣਾਉਂਦੇ ਨੇ।
ਮੈਨੂੰ ਪੱਕਾ ਨਹੀਂ ਪਤਾ ਕਿ ਇਹ ਕੀ ਕਹਿੰਦਾ ਹੈ।
ਤੂੰ ਚੁੰਗੀ ਲੈਣ ਵਾਲੇ ਤੇ ਪਾਪੀਆਂ ਦੇ ਨਾਲ ਐਵੇਂ ਕਿਉਂ ਖਾਨਾ ਪੀਨਾ ਏਂ?
ਤੰਦਰੁਸਤਾਂ ਨੂੰ ਹਕੀਮਾਂ ਦੀ ਲੋੜ ਨਹੀਂ, ਪਰ ਬਿਮਾਰਾਂ ਨੂੰ ਹੁੰਦੀ ਏ। ਮੈਂ ਧਰਮੀ ਲੋਕਾਂ ਨੂੰ ਪਛਤਾਵੇ ਦਾ ਸੁਨੇਹਾ ਦੇਣ ਨਹੀਂ ਆਇਆ, ਪਰ ਪਾਪੀਆਂ ਲਈ।
ਸਾਨੂੰ ਰੱਬ ਦੇ ਰਾਜ ਬਾਰੇ ਫੇਰ ਦੱਸੋ, ਕੀ ਕੁਝ ਹੋਰ ਵੀ ਹੈ?
ਐ ਛੋਟੇ ਝੁੰਡ, ਨਾ ਡਰ, ਕਿਉਂਕਿ ਤੇਰੇ ਪਿਤਾ ਦੀ ਚਾਹ ਵੇ ਕਿ ਤੈਨੂੰ ਰਾਜ ਦਵੇ। ਆਪਣਾ ਸਭ ਕੁਝ ਵੇਚ ਕੇ ਗਰੀਬਾਂ 'ਚ ਵੰਡ ਦੇ। ਆਪਣੇ ਵਾਸਤੇ ਐਸੇ ਬਟੂਏ ਬਣਾ ਜਿਹੜੇ ਕਦੀ ਪੁਰਾਣੇ ਨਾ ਹੋਣ, ਅਤੇ ਆਪਣਾ ਧਨ ਸਵਰਗਾਂ 'ਚ ਇਕੱਠਾ ਕਰ ਜਿੱਥੇ ਉਹ ਕਦੀ ਨਹੀਂ ਘਟਦਾ, ਕਿਉਂ ਜੇ ਉੱਥੇ ਕੋਈ ਚੋਰ ਪੁੱਜ ਨਹੀਂ ਸਕਦਾ ਤੇ ਨਾ ਹੀ ਘੁਣ ਲੱਗ ਸਕਦਾ ਹੈ। ਜਿੱਥੇ ਤੁਹਾਡਾ ਧਨ ਹੈ, ਮਨ ਵੀ ਹਮੇਸ਼ਾ ਉੱਥੇ ਹੀ ਰਹੇਗਾ। ਮਾਈ, ਤੂੰ ਆਪਣੀ ਬਿਮਾਰੀ ਤੋਂ ਮੁਕਤ ਹੋ ਗਈ।
ਵੇਖੋ, ਵੇਖੋ, ਇਹ ਚੰਗੀ ਹੋ ਗਈ ਏ। ਇਹ ਤਾਂ ਇੱਕ ਚਮਤਕਾਰ ਹੈ। ਵੇਖੋ, ਇਹ ਚੰਗੀ ਹੋ ਗਈ ਏ। ਆਓ ਵੇਖੋ। ਪ੍ਰਭੂ ਦੀ ਵਡਿਆਈ ਹੋਵੇ। 18 ਸਾਲ। ਰੱਬ ਤੈਨੂੰ ਸੁਖੀ ਰੱਖੇ, ਗੁਰੂ ਜੀ।
6 ਦਿਨ ਹੈ ਨੇ ਜਿਨ੍ਹਾਂ ਵਿੱਚ ਕੰਮਕਾਜ ਕਰਨਾ ਚਾਹੀਦਾ। ਉਹਨਾਂ ਦਿਨਾਂ ਦੇ ਵਿੱਚ ਹੀ ਚੰਗੇ ਹੋਣ ਲਈ ਆਓ, ਪਰ ਸਬਤ ਦੇ ਦਿਨ ਕਦੇ ਨਾ ਆਓ।
ਓ ਢੋਂਗੀ ਲੋਕੋ, ਕੀ ਸਬਤ ਦੇ ਦਿਨ ਤੁਸੀਂ ਆਪਣੇ ਖੋਤੇ ਜਾਂ ਦਾਂਦ ਨੂੰ ਕਿੱਲੇ ਤੋਂ ਖੋਲ੍ਹ ਕੇ ਪਾਣੀ ਪਿਆਉਣ ਨਹੀਂ ਲੈ ਜਾਂਦੇ? ਇਹ ਇਬਰਾਹਿਮ ਦੇ ਵੰਸ਼ ਦੀ ਧੀ ਏ, ਜਿਹਨੂੰ ਸ਼ੈਤਾਨ ਨੇ 18 ਵਰ੍ਹਿਆਂ ਤੋਂ ਜਕੜ ਕੇ ਰੱਖਿਆ ਸੀ। ਕੀ ਸਬਤ ਦੇ ਦਿਨ ਇਹਨੂੰ ਆਜ਼ਾਦ ਨਹੀਂ ਕੀਤਾ ਜਾਣਾ ਚਾਹੀਦਾ ਸੀ?
ਭਲੇ ਗੁਰੂ, ਮੈਨੂੰ ਅਨੰਤ ਜੀਵਨ ਪਾਉਣ ਲਈ ਕੀ ਕਰਨਾ ਚਾਹੀਦਾ ਹੈ?
ਤੂੰ ਮੈਨੂੰ ਭਲਾ ਕਿਉਂ ਕਹਿਣਾ ਹੈ? ਰੱਬ ਨੂੰ ਛੱਡ ਕੋਈ ਭਲਾ ਨਹੀਂ। ਤੂੰ ਹੁਕਮਾਂ ਨੂੰ ਤੇ ਜਾਣਨਾ ਹੈ। ਜਨਾਹ ਨਾ ਕਰ, ਖੂਨ ਨਾ ਕਰ, ਕਿਸੇ ਤੇ ਝੂਠਾ ਇਲਜ਼ਾਮ ਨਾ ਲਾ, ਆਪਣੇ ਮਾਤਾ-ਪਿਤਾ ਦਾ ਆਦਰ ਕਰ।
ਮੈਂ ਬਚਪਨ ਤੋਂ ਹੀ ਇਹਨਾਂ ਸਾਰੇ ਹੁਕਮਾਂ ਨੂੰ ਮੰਨਦਾ ਆਇਆ ਹਾਂ।
ਤੈਨੂੰ ਇੱਕ ਹੋਰ ਕੰਮ ਕਰਨ ਦੀ ਲੋੜ ਹੈ। ਆਪਣਾ ਸਭ ਕੁਝ ਵੇਚ ਕੇ ਗਰੀਬਾਂ 'ਚ ਧਨ ਵੰਡ ਦੇ, ਤਾਂ ਤੈਨੂੰ ਸਵਰਗ 'ਚ ਧਨ ਮਿਲੇਗਾ। ਫੇਰ ਮੇਰੇ ਪਿੱਛੇ ਹੋ ਲੈ।
ਅਸੀਂ ਤੇ ਬੜੇ ਧਨੀ ਹਾਂ।
ਵਪਾਰੀ।
ਧਨਵਾਨ ਦਾ ਰੱਬ ਦੀ ਪਾਤਸ਼ਾਹੀ 'ਚ ਜਾਣਾ ਕਿੰਨਾ ਔਖਾ ਹੈ। ਧਨਵਾਨ ਦਾ ਰੱਬ ਦੀ ਪਾਤਸ਼ਾਹੀ ਵਿੱਚ ਦਾਖਲ ਹੋਣ ਨਾਲੋਂ ਊਂਟ ਦਾ ਸੂਈ ਦੇ ਨੱਕੇ 'ਚੋਂ ਨਿਕਲਣਾ ਸੌਖਾ ਹੈ।
ਫੇਰ ਸਾਨੂੰ ਕੌਣ ਬਚਾ ਸਕਦਾ ਹੈ?
ਜੋ ਕੁਝ ਮਨੁੱਖ ਲਈ ਨਾਮੁਮਕਿਨ ਹੈ, ਉਹ ਰੱਬ ਵਾਸਤੇ ਮੁਮਕਿਨ ਹੈ।
ਪਰਮੇਸ਼ਵਰ ਦਾ ਰਾਜ ਠੀਕ ਕਿਹੜੀ ਥਾਂ ਹੋਵੇਗਾ?
ਰੱਬ ਦੀ ਪਾਤਸ਼ਾਹੀ ਇੰਜ ਨਹੀਂ ਹੁੰਦੀ ਕਿ ਵੇਖੀ ਜਾਵੇ। ਕੋਈ ਵੀ ਇਹ ਨਹੀਂ ਕਹੇਗਾ, ਵੇਖੋ ਉਹ ਇੱਥੇ ਵੇ ਜਾਂ ਉੱਥੇ ਵੇ, ਕਿਉਂ ਜੇ ਰੱਬ ਦੀ ਪਾਤਸ਼ਾਹੀ ਤੁਹਾਡੇ ਅੰਦਰ ਹੈ। ਵੇਲਾ ਆਏਗਾ ਜਦੋਂ ਤੁਸੀਂ ਮਨੁੱਖ ਦੇ ਪੁੱਤ ਦੇ ਦਿਨਾਂ 'ਚੋਂ ਇੱਕ ਨੂੰ ਵੇਖਣਾ ਚਾਹੋਗੇ, ਪਰ ਨਹੀਂ ਵੇਖ ਸਕੋਗੇ। ਜਿਵੇਂ ਬਿਜਲੀ ਅਸਮਾਨ ਤੇ ਚਮਕ ਕੇ ਇੱਕ ਪਾਸੇ ਤੋਂ ਦੂਜੇ ਪਾਸੇ ਨੂੰ ਰੋਸ਼ਨ ਕਰਦੀ ਹੈ, ਉਂਝ ਹੀ ਮਨੁੱਖ ਪੁੱਤਰ ਵੀ ਆਪਣੇ ਦਿਨ ਤੇ ਪ੍ਰਗਟ ਹੋਏਗਾ। ਪਰ ਪਹਿਲੇ ਉਹਨੂੰ ਬੜੇ ਦੁੱਖ ਸਹਿ ਕੇ ਇਸ ਜਹਾਨ ਤੋਂ ਨਕਾਰਿਆ ਜਾਣਾ ਜ਼ਰੂਰੀ ਹੈ। ਧਰਤੀ ਅਸਮਾਨ ਦਾ ਟਲ ਜਾਣਾ ਸੌਖਾ ਹੈ, ਪਰ ਨਿਯਮਾਂ ਦੀ ਨਿੱਕੀ ਜਿਹੀ ਗੱਲ ਵੀ ਨਹੀਂ ਟਲੇਗੀ। ਮੈਂ ਕਹਿਣਾ ਵਾਂ, ਵੱਡੇ ਰਾਜਿਆਂ ਤੇ ਨਬੀਆਂ ਨੇ ਜੋ ਤੁਸੀਂ ਵੇਖਦੇ ਹੋ ਵੇਖਣਾ ਚਾਹਿਆ, ਪਰ ਨਹੀਂ ਵੇਖ ਸਕੇ, ਅਤੇ ਜੋ ਤੁਸੀਂ ਸੁਣਦੇ ਹੋ ਸੁਣਨਾ ਚਾਹਿਆ, ਪਰ ਨਹੀਂ ਸੁਣ ਸਕੇ।
ਅਸੀਂ ਕੀ ਕਰੀਏ?
ਧਰਮ ਸ਼ਾਸਤਰ ਕੀ ਕਹਿੰਦਾ ਹੈ? ਤੁਸੀਂ ਉਹਦਾ ਕੀ ਮਤਲਬ ਕੱਢਦੇ ਹੋ?
ਤੂੰ ਪ੍ਰਭੂ ਆਪਣੇ ਰੱਬ ਨੂੰ ਸਾਰੇ ਦਿਲ, ਸਾਰੀ ਜਾਨ, ਸਾਰੀ ਤਾਕਤ, ਸਾਰੀ ਅਕਲ ਨਾਲ ਪਿਆਰ ਕਰ ਤੇ ਆਪਣੇ ਗਵਾਂਢੀ ਨੂੰ ਆਪਣੇ ਵਾਂਗੂ ਪਿਆਰ ਕਰ।
ਤੁਸੀਂ ਠੀਕ ਕਹਿੰਦੇ ਹੋ, ਇੰਜ ਹੀ ਕਰੋ ਤਾਂ ਜੀਓਗੇ।
ਮੇਰਾ ਗਵਾਂਢੀ ਕੌਣ ਹੈ?
ਉਹ ਸਿਪਾਹੀ ਨਹੀਂ?
ਕੈਸਰ ਬਾਰੇ ਕੀ ਹੈ?
ਇੱਕ ਵਾਰੀ ਇੱਕ ਮਨੁੱਖ ਯਰੂਸ਼ਲਮ ਤੋਂ ਯਰੀਹੋ ਜਾ ਰਿਹਾ ਸੀ ਤੇ ਡਾਕੂਆਂ ਨੇ ਹਮਲਾ ਕਰਕੇ ਲੀੜੇ ਉਤਾਰੇ, ਕੁੱਟਿਆ ਤੇ ਅਧਮੋਇਆ ਕਰਕੇ ਛੱਡ ਗਏ। ਫਿਰ ਇੰਜ ਹੋਇਆ, ਇੱਕ ਪ੍ਰੋਹਤ ਉਸ ਰਾਹ ਤੋਂ ਲੰਘਿਆ ਤੇ ਉਸ ਜ਼ਖਮੀ ਨੂੰ ਵੇਖ ਕੇ ਦੂਜੇ ਪਾਸੇ ਚਲਾ ਗਿਆ।
ਉਂਝ ਹੀ ਇੱਕ ਧਰਮਗੁਰੂ ਵੀ ਉੱਥੋਂ ਦੀ ਲੰਘਿਆ। ਉਸ ਜ਼ਖਮੀ ਨੂੰ ਵੇਖਿਆ ਤੇ ਦੂਜੇ ਪਾਸੇ ਚਲਾ ਗਿਆ। ਪਰ ਇੱਕ ਸਾਮਰੀ ਜੋ ਉਸ ਰਾਹ ਤੋਂ ਗੁਜ਼ਰ ਰਿਹਾ ਸੀ, ਜਦੋਂ ਉਹਨੇ ਜ਼ਖਮੀ ਨੂੰ ਵੇਖਿਆ ਤਾਂ ਉਹਦਾ ਦਿਲ ਦਇਆ ਨਾਲ ਭਰ ਗਿਆ। ਉਹਦੇ ਕੋਲ ਜਾ ਕੇ ਜ਼ਖਮਾਂ ਤੇ ਤੇਲ ਅਤੇ ਦਾਖਰਸ ਲਾਇਆ ਤੇ ਪੱਟੀ ਬੰਨ੍ਹੀ। ਆਪਣੀ ਖੱਚਰ ਤੇ ਬਿਠਾ ਕੇ ਧਰਮਸ਼ਾਲਾ ਲੈ ਗਿਆ ਤੇ ਉਹਦੀ ਸੇਵਾ ਕੀਤੀ। ਦੂਜੇ ਦਿਨ ਧਰਮਸ਼ਾਲਾ ਦੇ ਮਾਲਕ ਨੂੰ 2 ਚਾਂਦੀ ਦੇ ਸਿੱਕੇ ਦੇ ਕੇ ਉਹਦੀ ਸੇਵਾ ਕਰਨ ਲਈ ਕਿਹਾ। ਇਹ ਵੀ ਕਿਹਾ, ਜਦ ਮੈਂ ਮੁੜ ਆਵਾਂਗਾ, ਜਿੰਨਾ ਵੀ ਖਰਚ ਹੋਰ ਹੋਏਗਾ ਦੇ ਦੇਵਾਂਗਾ। ਇਹਨਾਂ ਤਿੰਨਾਂ ਚੋਂ ਕਿੰਨੇ ਲੁੱਟੇ ਹੋਏ ਜ਼ਖਮੀ ਮਨੁੱਖ ਨਾਲ ਗੁਆਂਢੀ ਜਿਹਾ ਸਲੂਕ ਕੀਤਾ?
ਉਹ ਜਿਹੜਾ ਦਿਆਲੂ ਸੀ।
<laughs> ਤੁਸੀਂ ਵੀ ਐਸਾ ਹੀ ਕਰੋ। ਨਿੱਕੇ ਬੱਚਿਆਂ ਨੂੰ ਮੇਰੇ ਕੋਲ ਆਉਣ ਦੇਵੋ, ਇਹਨਾਂ ਨੂੰ ਨਾ ਰੋਕੋ, ਕਿਉਂਕਿ ਰੱਬ ਦੀ ਪਾਤਸ਼ਾਹੀ ਇਹਨਾਂ ਜਿਹੀ ਹੀ ਹੈ। ਮੈਂ ਤੁਹਾਨੂੰ ਸੱਚ ਕਹਿਣਾ ਵਾਂ, ਜਿਹੜਾ ਰੱਬ ਦੀ ਪਾਤਸ਼ਾਹੀ ਨੂੰ ਬੱਚਿਆਂ ਦੀ ਤਰ੍ਹਾਂ ਨਾ ਅਪਣਾਏਗਾ, ਉਹ ਉਹਦੇ 'ਚ ਕਦੀ ਦਾਖਲ ਨਹੀਂ ਹੋਏਗਾ। ਜਿਹੜਾ ਕੋਈ ਇਸ ਬੱਚੇ ਦਾ ਮੇਰੇ ਨਾਂ ਤੋਂ ਸਵਾਗਤ ਕਰਦਾ ਉਹ ਮੇਰਾ, ਅਤੇ ਜਿਹੜਾ ਮੇਰਾ ਉਹ ਮੇਰੇ ਭੇਜਣ ਵਾਲੇ ਦਾ ਸਵਾਗਤ ਕਰਦਾ ਹੈ। ਤੁਹਾਡੇ 'ਚੋਂ ਜਿਹੜਾ ਸਭ ਤੋਂ ਨਿੱਕਾ ਹੈ, ਉਹੀ ਸਭ ਤੋਂ ਮਹਾਨ ਹੈ।